ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਪੋਸ਼ਣ ਟਰੈਕਰ ਦੇ ਵਿੱਚ ਪਿਛਲੀ ਵਾਰ ਆਪਣੇ ਬਲੋਕ ਦੇ ਕਾਫੀ ਬੱਚੇ ਆ ਜਿਹੜੇ ਉਹ ਬੌਣੇ ਸ਼ੋਅ ਹੋਏ ਸੀਗੇ, ਤਾਂ ਉਹਦੇ ਵਿੱਚ ਕੀ ਹੈਗਾ ਵੀ ਉਹਦੇ ਵਿੱਚ ਆਪਾਂ ਜਦੋਂ ਉਹਨਾਂ ਦੀ weight ਜਾਂ ਹਾਈਟ ਦੇ ਵਿੱਚ ਕੋਈ ਗੜਬੜ ਕਰਦੇ ਹਾਂ ਤਾਂ ਬੱਚੇ ਉਹ ਇਸ ਤਰ੍ਹਾਂ ਆਉਂਦੇ ਆ। ਤਾਂ ਉਹਦੇ ਵਿੱਚ ਕੀ ਹੈ, ਤੁਹਾਨੂੰ ਇੱਕ ਤਾਂ ਵੀਡੀਓ ਪਹਿਲਾਂ ਵੀ ਪਾ ਕੇ ਸ਼ੇਅਰ ਕੀਤੀ ਸੀ ਵੀ ਤੁਸੀਂ ਗਰੋਥ ਮੀਟਰ ਕਰਦੇ ਟਾਈਮ ਪੋਸ਼ਣ ਕੈਲਕੂਲੇਟਰ 'ਤੇ ਚੈੱਕ ਕਰਕੇ ਬੱਚਾ ਜੇ ਨਾਰਮਲ ਆਉਂਦਾ ਤਾਂ ਉਹਨੂੰ ਉੱਧਰ ਕਰ ਦੇਣਾ ਅਪਲੋਡ। ਜੇ ਉਹਦੇ ਵਿੱਚ ਕੋਈ ਵੀ ਤੁਹਾਨੂੰ ਕਮੀ ਪੇਸ਼ੀ ਲੱਗਦੀ ਤਾਂ ਉਹਨੂੰ ਦੋ ਵਾਰ ਕਰੋ, ਤਿੰਨ ਵਾਰ ਕਰੋ, ਪਰ ਓਨਾ ਚਿਰ ਪੱਕਾ ਸ਼ਿਓਰ ਕਰਕੇ ਵੀ ਉਹ ਬੱਕ ਬੱਚਾ ਵਾਕਈ ਹੀ ਉਸ ਕੈਟਾਗਰੀ ਦੇ ਵਿੱਚ ਆਉਣਾ ਚਾਹੀਦਾ ਤਾਂ ਉਹ ਹੋਣਾ ਚਾਹੀਦਾ, ਨਹੀਂ ਤਾਂ ਉਹਨੂੰ ਨੋਰਮਲ ਦੇ ਵਿੱਚ ਆਪਾਂ ਲਿਆਉਣਾ। ਤਾਂ ਉਹਦੇ ਵਾਸਤੇ ਤੁਸੀਂ ਪੋਸ਼ਣ ਕੈਲਕੂਲੇਟਰ ਤੋਂ ਉਹਦੀ ਜਿਹੜੀ ਹੈ real time growth monitoring check ਕਰ ਸਕਦੇ ਆ। ਤਾਂ ਹੁਣ ਤੁਸੀਂ ਜੇ ਮੰਨ ਲਓ ਤੁਸੀਂ ਗਰੋਥ ਮੋਨੀਟਰਿੰਗ ਕਰ ਚੁੱਕੇ ਆ, ਆਪਦੇ ਬੈਨੀਫਿਸ਼ਰੀ ਦੀ ਕਰ ਲਈ ਹੈ, ਤਾਂ ਉਹ ਤੁਹਾਡੇ ਸਾਰੇ ਨੋਰਮਲ ਦੇ ਵਿੱਚ ਆਏ ਆ ਜਾਂ ਕੋਈ ਸਟੰਟਿੰਗ 'ਚ ਆਇਆ ਜਾਂ ਵੇਸਟਿੰਗ 'ਚ ਆਇਆ, ਤਾਂ ਉਹਦਾ ਆਪਾਂ ਨੂੰ ਕਿਵੇਂ ਪਤਾ ਲੱਗਣਾ, ਉਹ ਆਪਾਂ ਇਹਦੇ 'ਚ ਦੇਖ ਸਕਦੇ ਹਾਂ। ਇਹਦੇ 'ਚ ਹੁਣ ਤੁਹਾਡੀ ਸਾਰੀ ਰਿਪੋਰਟ ਦਾ ਪਤਾ ਲੱਗ ਜੂਗਾ ਅਤੇ ਤੁਸੀਂ ਪੋਸ਼ਣ ਟਰੈਕਰ ਦੇ ਵਿੱਚ ਹੀ ਇਹਨੂੰ ਚੈੱਕ ਕਰ ਸਕਦੇ ਹਾਂ। ਉਹਦੇ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਪੋਸ਼ਣ ਟਰੈਕਰ ਨੂੰ ਓਪਨ ਕਰ ਲੈਣਾ। ਓਪਨ ਕਰਨ 'ਤੇ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਜਾਣਾ ਬੈਨੀਫਿਸ਼ਰੀ ਵਾਲੀ ਲਿਸਟ 'ਤੇ। ਇਹਦੇ ਵਿੱਚੋਂ ਮੰਨ ਲਓ ਮੈਂ ਕੈਟਾਗਰੀ ਸਿਲੈਕਟ ਕਰ ਲਈ ਤਿੰਨ ਤੋਂ ਛੇ ਸਾਲ ਦੇ ਬੱਚੇ। ਇਹਦੇ ਵਿੱਚ ਉੱਪਰ ਆਪਣੇ ਕਲਰ ਕੋਡਿੰਗ ਦਿੱਤੀ ਹੋਈ ਹੈ ਸਾਰਿਆਂ ਦੀ। ਆਹ ਜਿਹੜਾ ਆਪਣੇ ਕੋਲੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵਿਸਮਿਕ ਚਿੰਨ੍ਹ ਹੁੰਦਾ, ਇਹਦੇ 'ਤੇ ਕਲਿੱਕ ਕਰੋਗੇ ਤਾਂ ਇਹਦੇ ਤੁਹਾਨੂੰ ਸਾਰੀ ਕਲਰ ਕੋਡਿੰਗ ਉਹਨੇ ਦਿੱਤੀ ਹੈ। ਜੇ ਇਹਦੇ ਉੱਪਰ ਜਿਵੇਂ ਆਹ ਗ੍ਰੀਨ ਸਰਕਲ ਆ ਰਿਹਾ, ਇਹਦੇ ਉੱਪਰ ਰੈੱਡ ਸਰਕਲ ਆਉਂਦਾ ਤਾਂ ਉਹਦਾ ਮਤਲਬ ਸੈਮ ਹੈ। ਜੇ ਔਰੇਂਜ ਦੇ ਵਿੱਚ ਆਉਂਦਾ ਤਾਂ ਮੈਮ ਹੈ। ਇਸ ਤਰ੍ਹਾਂ ਇਹ ਸਾਰੇ ਇਹਨਾਂ ਨੇ ਦਿੱਤੀਆਂ। ਜੇ ਗ੍ਰੀਨ 'ਚ ਆ ਰਿਹਾ ਫਿਰ ਆਪਣਾ ਨੋਰਮਲ 'ਚ ਹੈ। ਤਾਂ ਹੁਣ ਆਪਾਂ ਕੀ ਦੇਖਣਾ ਵੀ ਆਪਣੇ ਬੱਚੇ ਕਿਸ ਤਰ੍ਹਾਂ ਆਹ ਦੇਖੋ, ਸਭ ਤੋਂ ਪਹਿਲਾਂ ਅਰਮਾਨ ਸ਼ਰਮਾ ਹੈਗਾ, ਗ੍ਰੀਨ ਸਰਕਲ ਦੇ ਵਿੱਚ ਹੈ, ਇਹ ਵੀ ਗ੍ਰੀਨ ਸਰਕਲ ਦੇ ਵਿੱਚ ਹੈ, ਸਾਰੇ ਗ੍ਰੀਨ ਸਰਕਲ ਦੇ ਵਿੱਚ ਹੈ। ਹੁਣ ਇਹਦੇ ਵਿੱਚ ਸਾਰੇ ਆਪਾਂ ਚੈੱਕ ਕਰ ਲਏ ਵੀ ਸਾਰੇ ਹੀ ਆਪਣੇ ਗ੍ਰੀਨ ਸਰਕਲ ਦੇ ਵਿੱਚ ਹੈ। ਅਗਾਂਹ ਇਹਨਾਂ ਦੀ ਮੋਰ ਡਿਟੇਲ ਵੀ ਵੇਖਣਾ ਚਾਹੁੰਦੇ ਹੋ ਤੁਸੀਂ ਤਾਂ ਉਹਦੇ ਵਾਸਤੇ ਤੁਸੀਂ ਜਿਵੇਂ ਜਿੱਥੇ ਲਿਖਿਆ ਤਰੁਣ ਕੁਮਾਰ, ਇਹਦੇ ਉੱਪਰ ਤੁਸੀਂ ਆਣ ਕੇ ਬਿਲਕੁਲ ਉੱਪਰ ਆਣ ਕੇ ਕਲਿੱਕ ਕਰਨਾ। ਕਲਿੱਕ ਕਰਨ 'ਤੇ ਤੁਸੀਂ ਇਹਦਾ ਜਿਹੜਾ ਕੇਅਰ ਪ੍ਰੋਫਾਈਲ ਦੇਖੋ, ਇਹਦੇ ਵਿੱਚ ਵੇਸਟਡ ਦੇ ਵਿੱਚ ਵੀ ਇਹ ਨੋਰਮਲ ਹੈ, ਸਟੰਟਡ ਦੇ ਵਿੱਚ ਨੋਰਮਲ ਹੈ, ਅੰਡਰਵੇਟ ਦੇ ਵਿੱਚ ਵੀ ਨੋਰਮਲ ਹੈ, ਸਾਰਾ ਕੁਛ ਨੋਰਮਲ ਦੇ ਵਿੱਚ ਹੈ, ਤਾਂ ਹੀ ਇਹਦੇ ਉੱਪਰ ਗ੍ਰੀਨ ਸਰਕਲ ਆ ਰਿਹਾ। ਹੁਣ ਇੱਕ ਇੱਥੇ ਹੈਗੀ ਹੈ ਯਾਂਤੀ, ਇਹਦੇ ਵਿੱਚ ਕੀ ਹੈਗਾ, ਇਹਦੇ ਉੱਪਰ ਕੋਈ ਵੀ ਸਰਕਲ ਨਹੀਂ ਆ ਰਿਹਾ, ਤਾਂ ਇਹ ਬੱਚਾ ਕੀ ਹੈ, ਪੰਜ ਸਾਲ ਤੋਂ ਉੱਪਰ ਹੈ, ਤਾਂ ਇਹਦਾ ਰੈਫਰੈਂਸ ਡਾਟਾ ਨਾਟ ਫਾਊਂਡ ਆਊਗਾ। ਹੁਣ ਇਹਦੇ ਵਿੱਚ ਵੀ ਇਹ ਵੀ ਬੱਚਾ ਨੋਰਮਲ ਹੋਣਾ ਚਾਹੀਦਾ। ਉਹਦੇ ਵਾਸਤੇ ਆਪਾਂ ਕੀ ਕੈਟਾਗਰੀ ਦੇਖਣੀ ਆ, ਦੇਖੋ ਇਹਦੇ ਉੱਪਰ ਜਿੱਥੇ ਇਹਦਾ ਨਾਮ ਲਿਖਿਆ ਇਹਦੇ ਉੱਪਰ ਬਿਲਕੁਲ ਕਲਿੱਕ ਕਰ ਲੈਣਾ।
ਕਲਿੱਕ ਕਰਨ ਤੇ ਵੇਸਟਡ ਦੇ ਵਿੱਚ ਇਹਦੇ ਐਨ ਏ ਆ ਰਿਹਾ, ਸਟੰਟਡ ਦੇ ਵਿੱਚ ਨਾਰਮਲ ਆ ਰਿਹਾ, ਅੰਡਰਵੇਟ ਦੇ ਵਿੱਚ ਨਾਰਮਲ ਆਇਆ। ਮਤਲਬ ਕਿ ਦੋਵੇਂ ਥੱਲੜੀਆਂ ਆਪਸ਼ਨਾਂ ਜਿਹੜੀਆਂ ਉਹਨੇ ਨਾਰਮਲ ਸ਼ੋ ਕਰਨੀਆਂ, ਤੇ ਇਹਦਾ ਮਤਲਬ ਇਹ ਬੱਚਾ ਵੀ ਆਪਣਾ ਨਾਰਮਲ ਦੇ ਵਿੱਚ ਹੀ ਆਊਗਾ। ਠੀਕ ਹੈ, ਇਹਦੇ ਉੱਪਰ ਭਾਵੇਂ ਦੇ ਸਰਕਲ ਦੇ ਵਿੱਚ ਨਹੀਂ ਆ ਰਿਹਾ, ਪਰ ਇਹ ਫਿਰ ਵੀ ਬੱਚਾ ਆਪਣਾ ਨਾਰਮਲ ਦੇ ਵਿੱਚ ਹੀ ਗਿਣਿਆ ਜਾਊਗਾ। ਇਸ ਤਰ੍ਹਾਂ ਤੁਸੀਂ ਆਪਣੇ ਸਾਰੇ ਬੈਨੀਫਿਸ਼ਰੀ ਇੱਕ ਵਾਰ ਚੈੱਕ ਕਰ ਲਓ। ਜੇ ਤੁਹਾਨੂੰ ਕਿਸੇ ਦੇ ਵਿੱਚ ਲੱਗਦਾ ਹੈ ਵੀ ਇਹ ਬੱਚਾ ਅੰਡਰਵੇਟ 'ਚ ਹੈ ਜਾਂ ਓਵਰਵੇਟ 'ਚ ਹੈਗਾ, ਜਾਂ ਇਹਦੀ ਤੁਸੀਂ weight ਜਾਂ ਹਾਈਟ ਗਲਤ ਭਰ ਚੁੱਕੇ ਆ, ਤਾਂ ਉਹਨੂੰ ਇੱਕ ਵਾਰੀ ਦੁਬਾਰਾ ਜ਼ਰੂਰ ਚੈੱਕ ਕਰ ਲਓ। ਇਹ ਸਾਰੇ ਬੈਨੀਫਿਸ਼ਰੀ ਦੇ ਉੱਪਰ ਹੀ ਤੁਹਾਡੇ ਲਾਗੂ ਹੁੰਦਾ। ਸਾਰਿਆਂ ਦੇ ਵਿੱਚ ਦੇਖੋ ਉੱਪਰ ਕਲਰ ਕੋਡਿੰਗ ਉਹਨਾਂ ਨੇ ਦਿੱਤੀ ਹੋਈ ਹੈ। ਨਾਲ ਤੁਹਾਡੇ ਜਿਹੜੇ ਬੈਨੀਫਿਸ਼ਰੀ ਖੁੱਲ੍ਹਦੇ ਉਹਨਾਂ ਦੇ ਉੱਪਰ ਵੀ ਉਸੇ ਤਰ੍ਹਾਂ ਕਲਰ ਕੋਡਿੰਗ ਦਾ ਸਰਕਲ ਬਣਿਆ ਹੋਊਗਾ। ਜੇ ਤਾਂ ਇਹ ਗ੍ਰੀਨ 'ਚ ਆ ਰਿਹਾ, ਇਹਦਾ ਮਤਲਬ ਆਪਣੇ ਜਿਹੜੇ ਬੈਨੀਫਿਸ਼ਰੀ ਵਾਲੇ ਨਾਰਮਲ ਦੇ ਵਿੱਚ ਹੈ। ਜੇ ਕੋਈ ਬੱਚਾ ਰੀਅਲ ਦੇ ਵਿੱਚ ਹੈ ਤਾਂ ਉਹਨੂੰ ਤੁਸੀਂ ਕਰ ਵੀ ਸਕਦੇ ਆ, ਪਰ ਉਹਦੇ ਵਿੱਚ ਕੀ ਹੈ, ਉਹ ਪੱਕਾ ਹੋਣਾ ਚਾਹੀਦਾ ਵੀ ਵਾਕਈ ਉਹ ਬੱਚਾ ਉਸੇ ਤਰ੍ਹਾਂ ਹੈ। ਜੇ ਕੋਈ ਚੈਕਿੰਗ ਟੀਮ ਉਹਨੂੰ ਚੈੱਕ ਕਰਦੀ ਤੇ ਉੱਥੇ ਉਹ ਨਾਰਮਲ ਆ ਰਿਹਾ ਤੇ ਤੁਸੀਂ ਉਹਨੂੰ ਸੈਮ 'ਚ ਜਾਂ ਮੈਮ 'ਚ ਕੱਢ ਦਿੰਦੇ ਆ, ਤਾਂ ਉਹਦੇ ਵਿੱਚ ਆਪਣੀ ਫਿਰ ਜਵਾਬਦੇਹੀ ਬਣਦੀ ਹੈ। ਇਸ ਕਰਕੇ ਤੁਸੀਂ ਦੇਖੋ ਵੀ ਗ੍ਰੀਨ ਦੇ ਵਿੱਚ ਜੇ ਆ ਰਿਹਾ ਤਾਂ ਇਹ ਬੱਚੇ ਆਪਣੇ ਸਾਰੇ ਨਾਰਮਲ ਦੇ ਵਿੱਚ ਹੋਣਗੇ। ਆ ਹੁਣ ਇਸ ਲੜਕੀ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ, ਇਹਨੇ ਸਾਰਿਆਂ ਦੀ ਗਰੋਥ ਮੋਨੀਟਰਿੰਗ ਕੀਤੀ ਹੈ ਫਿਜ਼ੀਕਲੀ ਤੇ ਸਾਰੇ ਬੱਚੇ ਉਹਦੇ ਬਿਲਕੁਲ ਸਹੀ ਆਏ ਆ। ਉਹ ਜਦੋਂ ਤੁਸੀਂ ਅੰਦਾਜ਼ੇ ਨਾਲ ਉਹਦੇ ਵਿੱਚ ਫਿਲ ਕਰਦੇ ਹੋ, ਉਸ ਟਾਈਮ ਤੁਹਾਨੂੰ ਦਿੱਕਤ ਆਉਂਦੀ। ਉਸ ਟਾਈਮ ਉਹ ਬੱਚੇ ਦਾ ਜਾਂ ਤਾਂ ਤੁਸੀਂ ਹਾਈਟ ਵੱਧ ਭਰ ਦਿੰਦੇ ਆ ਜਾਂ weight ਵੱਧ ਭਰ ਦਿੰਦੇ ਆ, ਜਾਂ ਹਾਈਟ ਘੱਟ ਰਹਿ ਜਾਂਦੀ ਹੈ, weight ਤੋਂ ਵੱਧ ਵੱਧ ਜਾਂਦਾ, ਤਾਂ ਉਹਦੇ ਵਿੱਚ ਓਵਰਵੇਟ ਦੇ ਵਿੱਚ ਵੀ ਆ ਜਾਂਦੇ ਬੱਚੇ। ਇਸ ਕਰਕੇ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਵੀ ਜਿਹੜੀ ਗਰੋਥ ਮੋਨੀਟਰਿੰਗ ਆ ਉਹ ਬਿਲਕੁਲ ਤੁਹਾਡੀ ਸਹੀ ਹੋਣੀ ਚਾਹੀਦੀ ਹੈ। ਪੋਸ਼ਨ ਟਰੈਕਰ ਹੈ ਜਿਹੜਾ, ਹੁਣ ਜਿੰਨੀਆਂ ਵੀ ਰਿਪੋਰਟਸ ਵਗੈਰਾ ਸਾਰੀਆਂ ਜਨਰੇਟ ਹੋ ਰਹੀਆਂ, ਉਹ ਸਾਰੀਆਂ ਪੋਸ਼ਨ ਟਰੈਕਰ ਤੋਂ ਹੋ ਰਹੀਆਂ, ਤੇ ਇਹ ਆਪਣਾ ਮੇਨ ਪੁਆਇੰਟ ਹੈ। ਇਸ ਕਰਕੇ ਪੋਸ਼ਨ ਟਰੈਕਰ ਦੇ ਉੱਪਰ ਤੁਹਾਡਾ ਡਾਟਾ ਬਿਲਕੁਲ ਓਕੇ ਹੋਣਾ ਚਾਹੀਦਾ। ਧੰਨਵਾਦ।